ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਹਾਂ ਪਰਮਜੀਤ ਸਖਾਣਾ। 8 ਸਟੇਟਾਂ ਵਿੱਚ ਟਰੱਕ ਆਪਰੇਟਰਾਂ ਵੱਲੋਂ ਕੀਤੀ ਹੜਤਾਲ ਦਾ ਅਸਰ ਜਿਹੜਾ ਉਹ ਫਿਰੋਜ਼ਪੁਰ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਤਾਂ ਕਈ ਪੈਟਰੋਲ ਪੰਪਾਂ ਤੇ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਤੇਲ ਜਿਹੜਾ ਉਹ ਖਤਮ ਹੋ ਚੁੱਕਿਆ। ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ। ਬਿਲਕੁਲ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਜਿੱਥੇ ਪੈਟਰੋਲ ਪੰਪਾਂ ਤੇ ਭੀੜ ਜਿਹੜੀ ਉਹ ਨਜ਼ਰ ਆ ਰਹੀ ਹੈ। ਸਵੇਰ ਤੋਂ ਹੀ ਲੋਕ ਲਾਈਨਾਂ ਵਿੱਚ ਲੱਗੇ ਹੋਏ ਆ, ਤਾਂ ਤੇਲ ਪਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਸਾਡੇ ਨਾਲ ਇੱਥੇ ਲੋਕ ਵੀ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰੇ, ਕੀ ਨਾਮ ਹੈ ਤੁਹਾਡਾ?
ਹਰਮਨਦੀਪ ਸਿੰਘ ਜੀ।
ਕਦੋਂ ਤੋਂ ਆਏ ਹੋਏ ਹੋ ਤੇਲ ਪਾਉਣ ਵਾਸਤੇ?
ਆਪਾਂ ਸਵੇਰ ਤੋਂ ਹੀ ਜੀ।
ਤਾਂ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਪਰੇਸ਼ਾਨੀਆਂ ਗੱਡੀਆਂ ਦਾ ਤੇ ਪੈ ਹੀ ਨਹੀਂ ਰਿਹਾ, ਮੋਟਰਸਾਈਕਲ ਤੇ ਫਿਰ ਵੀ 3-3 ਘੰਟੇ ਲਾਈਨ 'ਚ ਲਾ ਕੇ ਪਵਾਈ ਜਾ ਰਿਹਾ। ਆਪਣਾ ਗੱਡੀਆਂ ਵਾਲੇ ਦਾ ਤੇ ਪੈ ਹੀ ਨਹੀਂ ਰਿਹਾ, ਉੱਥੋਂ ਹੀ ਮੋੜਦੇ ਰਿਹਾ।
ਕਿੱਥੋਂ ਆਏ ਹੋ ਤੁਸੀਂ?
ਹੁਣ ਜੀ ਬੋਤਲਾਂ ਵੀ ਚੱਕੀਆਂ ਹੋਈਆਂ ਆਪਾਂ, ਬੋਤਲਾਂ ਵੀ ਲਈ ਫਿਰ ਰਹੇ। ਬੋਤਲ ਖਾਓ ਜੀ, ਬੋਤਲਾਂ ਦੇ ਯਾਰ, ਬੋਤਲਾਂ ਵੀ ਲਈ ਫਿਰ ਰਹੇ ਹਾਂ। ਸੋਚ ਰਹੇ ਹਾਂ ਬੋਤਲਾਂ 'ਚ ਹੀ ਪਵਾ ਕੇ ਗੱਡੀ 'ਚ ਪਵਾ ਲਈਏ, ਪਰ ਬੋਤਲਾਂ 'ਚ ਵੀ ਨਹੀਂ ਪਾ ਰਹੇ ਆ। ਇੰਨੀ ਪਰੇਸ਼ਾਨੀ ਆ ਰਹੀ ਹੈ ਜੀ।
ਤਾਂ ਕਿੰਨੀ ਕੁ ਭੀੜ ਜਿਹੜੀ ਇੱਥੇ ਇਸ ਟਾਈਮ ਲੱਗੀ ਹੋਈ ਹੈ?
ਭੀੜ ਜੀ ਤੁਸੀਂ ਵੇਖ ਹੀ ਸਕਦੇ ਜੇ, ਘੱਟੋ ਘੱਟ ਨਹੀਂ ਤੇ 100 ਕੁ ਮੋਟਰਸਾਈਕਲ ਲੱਗਾ ਹੋਣਾ ਪਿੱਛੇ ਲਾਈਨ 'ਚ। ਹਾਂਜੀ।
ਲੰਮੀਆਂ ਲਾਈਨਾਂ ਲੱਗੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਭਾਜੀ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਪਰੇਸ਼ਾਨੀ ਹੈ ਭਾਜੀ ਬੜੀ ਜ਼ਿਆਦਾ। ਮੈਂ ਤੇ ਆਪ ਗੱਡੀ ਤੇ ਆਇਆ ਵਾਂ ਤੇ ਤੇਲ ਦਾ ਕੋਈ ਹੱਲ ਹੀ ਨਹੀਂ ਹੋ ਰਿਹਾ। ਮੈਂ ਪਹਿਲਾਂ ਜਾ ਕੇ ਆਇਆ ਪਿੱਛੇ ਇੱਕ ਪੰਪ ਹੈ, ਉੱਥੇ ਗਿਆ ਮੈਂ, ਉੱਥੇ ਵੀ ਕੋਈ ਹੱਲ ਨਹੀਂ ਹੋਇਆ ਤੇਲ ਦਾ। ਉਹਨਾਂ ਨੇ ਵੀ ਲਾਈਨ 'ਚ ਜਦੋਂ ਮੈਂ ਨੇੜੇ ਜੇ ਪਹੁੰਚਿਆ ਪੰਪ ਦੇ, ਕਹਿੰਦੇ ਤੇਲ ਖਤਮ ਹੋ ਗਿਆ ਜੀ। ਉੱਥੋਂ ਬਿਲਕੁਲ ਕੋਲੋਂ ਜਾ ਕੇ ਮਸ਼ੀਨ ਤੇ ਮੁੜਿਆ ਮੈਂ। ਬੜਾ ਪਰੇਸ਼ਾਨੀ ਹੋ ਰਹੀ ਹੈ। ਕੱਲ੍ਹ ਨੂੰ ਮੈਂ ਜਾਣਾ ਚੰਡੀਗੜ੍ਹ, ਉੱਥੇ ਕੰਮ ਹੈ ਥੋੜ੍ਹਾ ਜਿਹਾ। ਗੱਡੀ 'ਚ ਤੇਲ ਹੈ ਨਹੀਂ ਬਿਲਕੁਲ ਵੀ ਕਿਤੇ ਜਾਣ ਜੋਗਾ। ਇੱਥੇ ਖੜ੍ਹੇ ਹੋਏ ਆ ਲਾ ਕੇ, ਪਿੱਛੇ ਗੱਡੀ ਖੜ੍ਹੀ ਹੋਈ ਹੈ ਸਾਈਡ 'ਤੇ।
ਤਾਂ ਕਾਫੀ ਜਿਹੜੀ ਪਰੇਸ਼ਾਨੀ ਉਹ ਕਰਨੀ ਪੈ ਰਹੀ ਹੋਊਗੀ, ਕਿਉਂਕਿ ਹਰ ਬੰਦੇ ਨੂੰ ਪਰੇਸ਼ਾਨੀ ਹੈ, ਕਿਉਂਕਿ ਕੋਈ ਬਿਮਾਰ ਹੈ, ਕੋਈ ਸ਼ਿਮਾਰ ਹੈ, ਕਿਸੇ ਨੇ ਕਿੱਥੇ ਜਾਣਾ, ਕਿਸੇ ਨੇ ਕਿਤੇ ਜਾਣਾ, ਤਾਂ ਕਾਫੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ।
ਹਾਂਜੀ, ਪਰੇਸ਼ਾਨੀ ਤਾਂ ਭਾਜੀ ਹੋ ਹੀ ਰਹੀ ਹੈ। ਅਸੀਂ ਵੀ ਜਾਣਾ ਕੱਲ੍ਹ ਨੂੰ PGI ਜਾਣਾ, ਉੱਥੇ ਮੇਰੇ ਫਾਦਰ ਸਾਹਿਬ ਦੇ ਕੰਮ ਹੈ, ਉੱਥੇ ਜਾਣਾ ਅਤੇ ਉੱਥੇ ਜਾਣ ਵਾਸਤੇ ਹੁਣ ਤੇਲ ਚਾਹੀਦਾ। ਤੇਲ ਇੱਥੋਂ ਮਿਲ ਨਹੀਂ ਰਿਹਾ ਕਿਸੇ ਵੀ ਪੰਪ ਤੋਂ। ਜਿੱਥੇ ਜਾਈਦਾ, ਜਿਹੜਾ ਇਹਨਾਂ ਕੋਲ ਵੀ ਤਿੰਨ ਮਸ਼ੀਨਾਂ, ਇੱਕ ਹੀ ਚੱਲ ਰਹੀ ਹੈ ਤਿੰਨਾਂ 'ਚੋਂ। ਸਿਰਫ ਇੱਕ ਮਸ਼ੀਨ ਨਾਲ ਵੇਖੋ ਕਿੰਨੀ ਭੀੜ ਹੋਈ ਹੋਈ ਹੈ। ਜੇ ਤਿੰਨੇ ਚਲਾ ਦੇਣ, ਇੱਕ ਇੱਕ ਤੋਂ ਗੱਡੀਆਂ ਨੂੰ ਪਾਈ ਜਾਣ, ਬਾਕੀ ਦੋਵਾਂ ਤੋਂ ਮੋਟਰਸਾਈਕਲ ਐਕਟਿਵਾ ਨੂੰ ਪਾਈ ਜਾਣ, ਤੇ ਜਨਤਾ ਵੀ ਥੋੜ੍ਹੀ ਸੌਖੀ ਹੋ ਜਾਏਗੀ।
ਤਾਂ ਭਾਜੀ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। 2 ਘੰਟੇ ਹੋ ਗਏ ਤੁਹਾਨੂੰ, ਮਤਲਬ ਕਿ ਪਹਿਲਾਂ ਲਾਈਨ 'ਚ ਵੀ ਲੱਗੇ 2 ਘੰਟੇ। ਪਹਿਲਾਂ ਸਮੁੰਦਰੀ ਪੈਟਰੋਲ ਪੰਪ ਤੇ ਵੀ ਬਹੁਤ ਰਸ਼ ਸੀ, ਉੱਥੇ ਵੀ ਉੱਥੋਂ ਆਖਿਆ ਸ਼ਾਇਦ ਇੱਥੇ ਸਿਟੀ ਦੇ ਵਿੱਚ ਪੈਟਰੋਲ ਪਵਾ ਲਾਂਗੇ ਗੱਡੀ 'ਚ। ਹੁਣ ਇਹ ਇਕੱਲੇ ਪਾ ਰਹੇ ਨੇ ਦੂਸਰਾ ਬਾਈਕਸ ਵਗੈਰਾ ਨੂੰ ਪੈਟਰੋਲ ਪਾ ਰਹੇ ਨੇ, ਜੋ ਗੱਡੀਆਂ ਨੇ ਪੈਟਰੋਲ ਗੱਡੀਆਂ, ਉਹਨਾਂ ਨੂੰ ਤੇਲ ਪਾ ਹੀ ਨਹੀਂ ਰਹੇ। ਦੇਖੋ, ਇਧਰ ਲਾਈਨ ਲੱਗੀ ਹੋਈ ਸਾਰੇ। ਤੇ ਸੋ ਮੈਂ ਤਾਂ ਸਰਕਾਰ ਅੱਗੇ ਦਰਖਾਸਤ ਕਰਾਂਗਾ ਕਿ ਜਲਦ ਤੋਂ ਜਲਦ ਉਹ ਟਰੱਕ ਆਪਰੇਟਰ ਨਾਲ ਮੀਟਿੰਗ ਕਰਕੇ ਇਸ ਮਸਲੇ ਦਾ ਹੱਲ ਕਰਨ ਤਾਂ ਕਿ ਪਬਲਿਕ ਪਰੇਸ਼ਾਨ ਨਾ ਹੋਵੇ। ਸਰਕਾਰਾਂ ਅਸੀਂ ਇਸ ਲਈ ਚੁਣੀ ਦੀਆਂ ਨੇ ਕਿ ਸਾਨੂੰ ਪਰੇਸ਼ਾਨੀ ਨਾ ਆਵੇ, ਸਾਡੇ ਮਸਲੇ ਹੱਲ ਹੋਣ। ਜੇਕਰ ਇਸੇ ਤਰ੍ਹਾਂ ਹੀ ਸਰਕਾਰਾਂ ਨੂੰ ਮਤਲਬ ਕਿ ਪਰੇਸ਼ਾਨ ਕਰਦੀਆਂ ਨੇ, ਫਿਰ ਸਰਕਾਰ ਚੁਣਨ ਦਾ ਫਾਇਦਾ ਵੀ ਕੀ ਹੈ ਸਾਨੂੰ? ਸੋ ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ, ਜਲਦ ਤੋਂ ਜਲਦ ਟਰੱਕ ਆਪਰੇਟਰ ਨਾਲ ਮੀਟਿੰਗ ਕਰਕੇ ਇਸ ਮਸਲੇ ਦਾ ਜਲਦ ਤੋਂ ਜਲਦ ਹੱਲ ਕੱਢਣ ਤਾਂ ਕਿ ਅਸੀਂ ਆਮ ਲੋਕ ਪਰੇਸ਼ਾਨ ਨਾ ਹੋਈਏ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪਾਂ ਉੱਪਰ ਭੀੜ ਜਿਹੜੀ ਉਹ ਲੱਗੀ ਨਜ਼ਰ ਆ ਰਹੀ ਆ। ਤਾਂ ਇਧਰ ਮੁਲਾਜ਼ਮ ਵੀ ਸਾਡੇ ਨਾਲ ਮੌਜੂਦ ਆ। ਭਾਜੀ, ਕਿੰਨਾ ਕੁ ਰਸ਼ ਜਿਹੜਾ ਇਸ ਟਾਈਮ ਪੰਪ ਤੇ?
ਇਸ ਟਾਈਮ ਰਸ਼ ਤਾਂ ਘਟ ਗਿਆ ਜੀ, ਸਵੇਰੇ ਬਹੁਤ ਜ਼ਿਆਦਾ ਰਸ਼ ਸੀਗਾ। ਬੜੇ ਵਧੀਆ ਸੋਹਣੇ ਢੰਗ ਨਾਲ ਤੇਲ ਪੈ ਰਿਹਾ ਸਾਰਿਆਂ ਨੂੰ, ਤੇਲ ਦੀ ਕੋਈ ਕਮੀ ਨਹੀਂ ਹੈ। ਲੋਕ ਤਾਂ ਵੇਖੋ ਵੇਖੀ ਐਵੇਂ ਕਮਲੇ ਹੋਏ ਫਿਰਦੇ ਨੇ।
ਲੋਕ ਕਹਿੰਦੇ ਤੇਲ ਹੀ ਖਤਮ ਹੋ ਗਿਆ।
ਕੁਛ ਨਹੀਂ ਹੈ, ਬਹੁਤ ਵਾਧੂ ਤੇਲ ਹੈ ਸਰ। ਅੱਧਾ ਫਿਰੋਜ਼ਪੁਰ ਪਵਾਇਆ, ਤੇਲ ਮੁੱਕਣਾ ਹੀ ਨਹੀਂ ਫਿਰ ਵੀ। ਇਹ ਜ਼ਬਾਨੀ ਇਹਨਾਂ ਦੀ ਪੰਪ ਵਾਲਿਆਂ ਦੀ, ਪੰਪ ਵਾਲਿਆਂ ਦੀ ਆਪਣੀ ਜ਼ਬਾਨੀ ਹੈ, ਤੇਲ ਨਹੀਂ ਖਤਮ ਹੋਇਆ ਕਿਤੇ ਵੀ, ਤੇਲ ਬਹੁਤ ਪਿਆ ਇਹਨਾਂ ਕੋਲ।
ਤਾਂ ਇੱਧਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਦੂਰ ਦੂਰ ਤੱਕ ਮੈਂ ਕੈਮਰਾਮੈਨ ਕਹੂੰਗਾ ਤਸਵੀਰ ਦਿਖਾ ਦੇਣ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਨਜ਼ਰ ਆ ਰਹੀਆਂ।
ਮੈਂ ਕਿਹਾ ਵੀਰ ਜੀ, ਅਸੀਂ ਅੰਗ ਹੀ ਨਾ, ਦੋਵੇਂ ਲੱਤਾਂ ਫ੍ਰੈਕਚਰ ਹੈ, ਚੂਲਾ ਆਰਟੀਫਿਸ਼ਲ ਪਿਆ। ਧੱਕੇ ਮਾਰ ਕੇ ਜਿਹੜਾ ਜਿਹਦੀਆਂ ਲੱਤਾਂ ਸਹੀ ਨੇ ਉਹ ਅੱਗੇ ਲੰਘਦਾ ਜਾਂਦਾ, ਮੇਰੇ ਵਰਗੇ ਨੂੰ ਪਿੱਛੇ ਕਰੀ ਜਾਂਦਾ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਵੀਰ ਜੀ, ਪੁੱਛੋ ਹੀ ਨਾ। ਟੈਨਸ਼ਨ ਹੁਣ ਤੋਂ ਹੀ ਪਈ ਹੋਈ ਹੈ। ਘਰ ਦੇ ਜੌਬ ਕਰਦੇ ਆ, ਪੈਟਰੋਲ ਉਹਨਾਂ ਵਾਸਤੇ ਵੀ ਸਕੂਟਰੀ 'ਚ ਨਹੀਂ ਹੈਗਾ। ਸਵੇਰੇ ਜੇ ਡਿਊਟੀ ਤੇ ਨਾ ਪਹੁੰਚੇ ਤੇ ਫੇਰ ਲਾਲਾ ਲਾਲਾ ਹੋ ਜਾਣੀ। ਉਹ ਡਿਊਟੀ ਤੇ ਆ, ਰੋਟੀ ਖਾਧੀ ਨਹੀਂ ਤੇ ਤੇਲ ਵਾਸਤੇ ਭੱਜੇ ਫਿਰਦੇ ਆ।
ਤਾਂ ਤੁਸੀਂ ਸੁਣ ਸਕਦੇ ਹੋ ਲੋਕਾਂ ਦੀ ਜ਼ਬਾਨੀ ਕਿ ਲੋਕਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਲਾਈਨਾਂ ਜਿਹੜੀਆਂ ਉਹ ਲੱਗੀਆਂ ਨਜ਼ਰ ਆ ਰਹੀਆਂ। ਅਗਰ ਇੱਧਰ ਦੀਆਂ ਤਸਵੀਰਾਂ ਦੀ ਗੱਲ ਕਰੀਏ ਤਾਂ ਇੱਧਰ ਵੀ ਤੁਹਾਨੂੰ ਦਿਖਾ ਦਿੰਨੇ ਆ, ਦੂਰ ਦੂਰ ਤੱਕ ਮੇਨ ਰੋਡ ਦੇ ਉੱਪਰ ਦੂਰ ਦੂਰ ਤੱਕ ਗੱਡੀਆਂ ਦੀਆਂ ਲੰਮੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਤਾਂ ਇੱਧਰ ਸਾਡੇ ਨਾਲ ਇੱਕ ਸੀਨੀਅਰ ਪੱਤਰਕਾਰ ਵੀ ਮੌਜੂਦ ਆ, ਗੱਲਬਾਤ ਕਰਾਂਗੇ। ਜਗਦੀਸ਼ ਜੀ, ਕਿਵੇਂ ਦੇਖਦੇ ਹੋ, ਲੋਕਾਂ ਦੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ?
ਬਿਲਕੁਲ, ਜਿਹੜਾ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਫਰਮਾਨ ਹੈ ਕਿ ਜਿਹੜੀ ਗੱਡੀ ਜਿਹੜੀ ਟੱਚ ਹੁੰਦੀ ਹੈ ਤਾਂ ਉਸ ਤੋਂ ਬਾਅਦ 10 ਸਾਲ ਦੀ ਸਜ਼ਾ ਔਰ ਕਰੀਬ ਜਿਹੜੀ ਹੈ ਉਹਦੇ ਨਾਲ ਜੇ ਜੁਰਮਾਨਾ ਵੀ ਜਿਹੜਾ ਕੀਤਾ ਗਿਆ, ਉਸ ਨੂੰ ਲੈ ਕੇ ਅੱਜ ਟਰੱਕ ਆਪਰੇਟਰਾਂ ਵੱਲੋਂ ਲਗਾਤਾਰ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ ਟਰਾਂਸਪੋਰਟਾਂ ਵੱਲੋਂ, ਔਰ ਜਿਹੜੀ ਪੈਟਰੋਲ ਦੀਆਂ ਡੀਜ਼ਲ ਦੀਆਂ ਗੱਡੀਆਂ ਜਿਹੜੀਆਂ ਪੈਟਰੋਲ ਪੰਪਾਂ ਤੇ ਨਹੀਂ ਆ ਰਹੀ ਹੈ, ਉਸ ਨੂੰ ਲੈ ਕੇ ਕਾਫੀ ਜਿਹੜਾ ਲੋਕਾਂ ਦੇ ਵਿੱਚ ਇੱਕ ਕਰੇਜ਼ ਹੈ ਕਿ ਵੀ ਜਿਹੜੀ ਗੱਡੀਆਂ ਫੁੱਲ ਕਰਾ ਲਈਏ। ਉਸ ਨੂੰ ਲੈ ਕੇ ਅੱਜ ਕਾਫੀ ਜਿਹੜਾ ਰਸ਼ ਵੀ ਹੈ ਤਾਂ ਕਾਫੀ ਜਿਹੜੀ ਹੈ ਲੋਕਾਂ ਨੂੰ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਜੀ।
ਤਾਂ ਕੀ ਕੇਂਦਰ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਲੋਕ ਤਾਂ ਕਾਫੀ ਖੱਜਲ ਖੁਆਰ ਹੋ ਰਹੇ ਆ। ਇੱਕ ਭਾਈ ਸਾਹਿਬ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦਾ ਮੈਂ ਹੈਂਡੀਕੈਪ ਹਾਂ ਤੇ ਮੇਰੀ ਵਾਈਫ ਜਿਹੜੀ ਉਹ ਨੌਕਰੀ ਕਰਦੀ ਆ, ਤੇਲ ਹੈ ਨਹੀਂਗਾ, ਅਗਰ ਕੱਲ੍ਹ ਨੂੰ ਉਹ ਨੌਕਰੀ ਨਹੀਂ ਗਈ ਫਿਰ ਉਸ 'ਤੇ ਐਕਸ਼ਨ ਆਵੇਗਾ। ਤਾਂ ਕਾਫੀ ਪਰੇਸ਼ਾਨੀਆਂ ਇੱਦਾਂ ਦੀਆਂ ਜਿਹੜੀਆਂ ਉਹ ਆ ਰਹੀਆਂ।
ਬਿਲਕੁਲ, ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜਾ ਕਾਨੂੰਨ ਬਣਾਇਆ ਗਿਆ, ਕਾਨੂੰਨ ਨੂੰ ਸਮਝਣ ਦੀ ਲੋੜ ਹੈ ਕਿ ਅਗਰ ਜੇ ਅਸੀਂ ਸਾਵਧਾਨੀ ਨਾਲ ਗੱਡੀ ਚਲਾਉਂਦੇ ਹਾਂ ਤਾਂ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਨਹੀਂ ਹੋਏਗੀ, ਐਕਸੀਡੈਂਟ ਨਹੀਂ ਹੋਏਗਾ। ਜੇ ਐਕਸੀਡੈਂਟ ਕਰਕੇ ਜੇ ਭੱਜਦੇ ਹੋ, ਟੱਚ ਕਰਦੇ ਹੋ, ਤਾਂ ਉਦੋਂ ਹੀ ਕਾਰਵਾਈ ਹੋਣੀ ਹੈ। ਇਹ ਸਮਝਣ ਦੀ ਲੋੜ ਹੈ ਲੋਕਾਂ ਨੂੰ ਜਾਂ ਟਰੱਕ ਡਰਾਈਵਰ ਨੂੰ, ਇਹ ਸਮਝ ਨਹੀਂ ਪਾ ਰਹੇ। ਕਾਨੂੰਨ ਤਾਂ ਠੀਕ ਹੈ, ਕਿਤੇ ਨਾ ਕਿਤੇ ਜੇ ਅਗਰ ਕਿਸੇ ਦਾ ਐਕਸੀਡੈਂਟ ਹੈ, ਬੰਦਾ ਮਰਦਾ ਤਾਂ ਉਹਦਾ ਨੁਕਸਾਨ ਤਾਂ ਹੁੰਦਾ ਹੈ ਨਾ, ਉਸ ਨੂੰ ਲੈ ਕੇ ਜਿਹੜਾ ਕਾਨੂੰਨ ਬਣਾਇਆ ਗਿਆ ਥੋੜ੍ਹੀ ਸਮਝਣ ਦੀ ਲੋੜ ਹੈ, ਐਸੀ ਕੋਈ ਗੱਲ ਨਹੀਂ ਹੈ।
ਤਾਂ ਬਿਲਕੁਲ ਕਾਨੂੰਨ ਨੂੰ ਸਮਝਣ ਦੀ ਲੋੜ ਹੈ, ਕਿਉਂਕਿ ਕਾਨੂੰਨ ਜਿਹੜਾ ਬਣਾਇਆ ਗਿਆ ਉਹ ਕੁਝ ਸੋਚ ਸਮਝ ਕੇ ਹੀ ਬਣਾਇਆ ਗਿਆ, ਇਹ ਕਹਿਣਾ ਹੈ ਸਥਾਨਕ ਲੋਕਾਂ ਦਾ। ਇੱਧਰ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਫਿਰੋਜ਼ਪੁਰ ਵਿੱਚ ਕਰਨਾ ਪੈ ਰਿਹਾ। ਸੋ ਲੋੜ ਹੈ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣ ਦੀ ਤਾਂ ਜੋ ਲੋਕਾਂ ਨੂੰ ਪਰੇਸ਼ਾਨ ਜਿਹੜਾ ਉਹ ਨਾ ਹੋਣਾ ਪਵੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ ਦਾ summer news.